ਮੈਂ ਤੇ ਪਿੱਛੇ ਵੀ ਬੇਨਤੀ ਕੀਤੀ ਸੀ ਵੀ ਕਈ ਲੋਕ ਐਸੇ ਨੇ ਜਿਹੜੇ ਆਪਣਾ ਮੱਥਾ ਨਹੀਂ ਵੇਖਦੇ, ਪਰ ਜਦੋਂ ਆਪਣਾ ਕੰਮ ਨਾ ਹੋਵੇ ਤੇ ਫਿਰ ਇਸ ਗੱਲ ਤੇ ਜ਼ਰੂਰ ਜ਼ੋਰ ਲਾਉਂਦੇ ਨੇ ਕਿ ਜਦੋਂ ਮੈਂ ਘਰੋਂ ਨਿਕਲਿਆ ਸੀ ਤੇ ਮੇਰੇ ਮੱਥੇ ਕੌਣ ਲੱਗਾ ਸੀ। ਉਹ ਫਿਰ ਸੋਚਦਾ, ਫਿਰ ਉਹ ਪੱਕੀ ਧਾਰਨਾ ਬਣਾ ਲੈਂਦਾ ਵੀ ਜੇ ਇਹ ਬੰਦਾ ਮੱਥੇ ਲੱਗੇ ਤੇ ਕੰਮ ਨਹੀਂ ਹੁੰਦਾ। ਤੇ ਮੇਰੀ ਇੱਕੋ ਹੀ ਸੋਚ ਹੈ ਕਿ ਉਹਦੇ ਮੱਥੇ ਲੱਗਣ ਨਾਲ ਤੇਰਾ ਤੇ ਕੰਮ ਨਹੀਂ ਹੋਇਆ, ਤੇ ਤੂੰ ਬਦਕਿਸਮਤ, ਤੇਰਾ ਕੰਮ ਨਹੀਂ ਹੋਇਆ, ਤੇ ਤੂੰ ਉਹਦੇ ਮੱਥੇ ਲੱਗਾ, ਇਹ ਵੀ ਪਤਾ ਕਰ ਉਹਨੂੰ ਰੋਟੀ ਵੀ ਮਿਲੀ ਕਿ ਨਹੀਂ ਮਿਲੀ। ਜੇ ਤੂੰ ਮੱਥੇ ਲੱਗਾ ਤੇ ਜੇ ਉਹ ਮੱਥੇ ਲੱਗਾ ਤੇ ਮੱਥੇ ਤੇ ਤੂੰ ਵੀ ਲੱਗਾ ਉਹਦੇ, ਵੀ ਤੇਰਾ ਤੇ ਕੰਮ ਹੀ ਨਹੀਂ ਬਣਿਆ, ਪਰ ਤੇਰੇ ਵਰਗੇ ਬਦਕਿਸਮਤ ਦੇ ਮੱਥੇ ਜਿਹੜਾ ਲੱਗਿਆ, ਪਤਾ ਕਰ ਉਹਨੂੰ ਦੋ ਵਕਤ ਦੀ ਰੋਟੀ ਮਿਲੀ ਕਿ ਨਹੀਂ ਮਿਲੀ ਅੱਜ, ਕਿ ਉਹ ਵਿਚਾਰਾ ਰੋਟੀ ਤੋਂ ਵੀ ਸਵੇਰ ਦਾ ਭੁੱਖਾ ਬੈਠਾ ਹੈ। ਇਹ ਅੰਧ ਵਿਸ਼ਵਾਸ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਕੰਮ ਹੋਣਾ ਨਹੀਂ ਹੋਣਾ ਇਹ ਉਸ ਪਰਮਾਤਮਾ ਦੇ ਜਾਂ ਸਾਡੇ ਆਪਣੇ ਨਸੀਬ ਤੇ ਨਿਰਭਰ ਹੈ।